ਗੁਰਦੁਆਰਾ ਸਾਹਿਬ ਦੇ ਆਪਾਂ ਬਾਹਰਲੇ ਪਾਸੇ ਖੜ੍ਹੇ ਆ ਜੀ, ਤੇ ਇਧਰਲੇ ਪਾਸੇ ਬਿਲਕੁਲ ਪੰਜਾਬ ਵਾਲਾ ਮਾਹੌਲ ਬਣਿਆ ਪਿਆ ਗਾ। ਬੜੇ ਟਾਈਮ ਬਾਅਦ ਇੰਨੇ ਇਕੱਠੇ ਪੰਜਾਬੀ ਭਰਾ ਦੇਖੇ ਹੈਗੇ। ਤੇ
আমার সবাই থেকে ফেমাস আছে রসগোল্লা, আপনি রসগোল্লা ট্রাইটা করতে পারেন। এইদিকে সোজা গিয়ে মৃত্যুঞ্জয়ের মিষ্টি দোকান আছে, ওইদিকে আপনি গিয়ে ওইটা ট্রাই করতে পারেন। আর তারা আইটেম এইদিকে পাওয়া যায়, আপনি ট্রাই করতে। এইদিকে স্ট্রিট ফুড খুব ফেমাস।
ਇਹ ਸੜਕ ਸਿੱਧੀ ਮਾਇਆਪੁਰ ਤੋਂ ਆਉਂਦੀ ਹੈ ਜੀ, ਤੇ ਇਧਰਲੇ ਪਾਸੇ ਰਹਿ ਗਿਆ ਕਲਕੱਤਾ। ਕਹਿੰਦੇ ਭਾਈ ਆਹੀ ਸੜਕ ਜਾਣੀ ਆ, ਛੱਡਣੀ ਨਹੀਂ ਹੈਗੀ, ਬਿਲਕੁਲ ਕਲਕੱਤੇ ਜਾਊਗੀ। ਤੇ ਕਲਕੱਤਾ ਹੁਣ ਜ਼ਿਆਦਾ ਦੂਰ ਨਹੀਂ ਹੈਗਾ, 60 ਕਿਲੋਮੀਟਰ ਰਹਿ ਗਿਆ ਬਸ। ਅੱਜ 31 ਤਰੀਕ ਆ ਜੀ, ਦਿਨ ਹੈਗਾ ਐਤਵਾਰ, ਤੇ ਸਾਹਮਣੇ HP petrol pump, ਜਿੱਥੇ ਆਪਾਂ ਪਿਛਲੀ ਰਾਤ ਕੱਟੀ। ਇੱਧਰ ਮਗਰਲੇ ਪਾਸੇ ਉਹ ਉੱਥੇ ਪਏ ਸੀਗੇ ਭਾਈ, ਥੱਲੇ ਮੈਟ ਵਿਛਾ ਲਏ ਸੀਗੇ ਤੇ ਸੌਂ ਗਏ ਸੀਗੇ। ਐਸੇ ਨਾਲ ਹੀ ਜੀ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਸਫ਼ਰ ਆਪਣਾ ਕਲਕੱਤੇ ਜੀ, ਕਲਕੱਤੇ ਪਹੁੰਚਣਾ ਗਾ। 60 ਕਿਲੋਮੀਟਰ ਦਾ ਸਫ਼ਰ ਹੈਗਾ। ਤੇ ਨਹਾ ਧੋ ਲਏ ਇੱਥੇ ਜੀ। ਤੁਹਾਨੂੰ ਪਤਾ ਜੀ ਪੈਟਰੋਲ ਪੰਪ ਤੇ ਪਾਣੀ ਦੀ ਜਿਹੜੀ ਸੁਵਿਧਾ ਹੁੰਦੀ ਹੈਗੀ, ਫੋਨ ਫਾਨ ਵੀ ਚਾਰਜ ਕਰ ਲਏ ਭਾਈ, ਉਹ ਵੀ ਸੁਵਿਧਾ ਮਿਲ ਜਾਂਦੀ ਹੈਗੀ ਵਧੀਆ, ਉਹ ਵੀ ਮੁਫਤ ਦੇ ਵਿੱਚ। ਤੇ ਬਿਲਕੁਲ ਤਿਆਰ ਬਰ ਤਿਆਰ ਆ ਜੀ। ਸਾਈਕਲ ਆਪਣੇ ਰਾਤ ਦੇ ਇੱਧਰ ਖੜ੍ਹੇ ਆ। ਤਰਪਾਲ ਪਾਈ ਸੀਗੀ ਜੀ ਵੀ ਮੀਂਹ ਕਣੀ ਤੋਂ ਬਚਤ ਰਹੇ। ਸਾਰੀ ਰਾਤ ਮੀਂਹ ਕਣੀ ਨਹੀਂ ਆਇਆ, ਪਰ ਹੁਣ ਸਵੇਰੇ ਜਿਹੜਾ ਮੀਂਹ ਆ ਗਿਆ ਸੀਗਾ, ਜ਼ਿਆਦਾ ਨਹੀਂ ਆਇਆ, ਮਾੜਾ ਮੋਟਾ ਜਿਹਾ। ਆਹ ਤਰਪਾਲ ਦੇ ਉੱਤੇ ਪਾਣੀ ਵੀ ਫਿਰਦਾ ਹੈਗਾ। ਚੱਲਦੇ ਆ ਜੀ, ਵਧਦੇ ਆ ਅੱਜ ਦੇ ਸਫ਼ਰ ਲਈ। ਨਵਾਂ ਸਫ਼ਰ, ਨਵੀਆਂ ਸੜਕਾਂ ਗਲੀਆਂ, ਨਵੀਆਂ ਗੱਲਾਂ ਬਾਤਾਂ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ। ਅੱਜ ਦੇ ਦਿਨ ਦੇ ਜੀ ਪਹਿਲੇ ਪੈਡਲ ਮਾਰ ਕੇ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਦੇ ਵਿੱਚ ਆਏ ਆ ਤੇ ਲਗਭਗ ਇਹ ਕੋਈ ਜ਼ਿਆਦਾ ਦੂਰ ਨਹੀਂ, 2 ਤੋਂ 3 ਕਿਲੋਮੀਟਰ ਆਏ ਆ। ਬਿਨਾਂ ਕੁਝ ਖਾਧੇ ਪੀਤੇ, ਬਿਨਾਂ ਚਾਹ ਪੀਤੇ ਬਈ ਸਾਈਕਲ ਇਦਾਂ ਲੱਗਦਾ ਸੀ ਮੈਂ ਰੋੜੀ ਕੁੱਟਦੇ ਪੈਡਲ ਲਾਏ ਹੁੰਦੇ ਹੈਗੇ, ਤੁਰਦਾ ਹੀ ਨਹੀਂ ਸੀਗਾ।
ਹਾਂਜੀ ਭਈਆ, ਅਬ ਠੀਕ ਹੈ। ਤੇ ਇਧਰਲੇ ਪਾਸੇ ਆ ਗਈ ਜੀ ਚਾਹ ਦੀ ਦੁਕਾਨ। ਹਰਪਾਲ, ਅੱਜ ਦੁੱਧ ਲੱਭਣਾ ਹੀ ਲੱਭਣਾ, ਜਿਵੇਂ ਉਸ ਮਰਜ਼ੀ ਹੋ ਜੇ।
ਆਪਾਂ ਅੱਜ ਕੋਈ ਭਾਵੇਂ ਕਿਸੇ ਦੇ ਘਰੇ ਵੜ ਕੇ ਕਿਸੇ ਦੀ ਮੱਝ ਚੋਣੀ ਪੈ ਜੇ।
ਹਾਂ, ਰਾਤ ਦੁੱਧ ਮਿਲ ਗਿਆ ਸੀ, ਗੱਲ ਕਰ ਉਦੋਂ ਦੁੱਧ ਪੀਣ ਦੀ ਝਾਕ ਸੀਗੀ।
ਥੋੜਾ ਨਹੀਂ ਕੰਮ ਕੀਤਾ।
ਹਾਂ, ਸਦਕੇ ਜਾਵਾਂ ਤੁਹਾਡੇ ਕੌਲਿਆਂ ਦੇ।
वीडियो करिए, दुकानदार का उच्च असले मोबाइल। ओ भैया, ठीक है, कोई बात, छोड़ दे, छोड़ दे, कोई बात नहीं।
ਟਾਈਮ 11 ਵੱਜ ਗਏ ਜੀ ਤੇ ਲਗਭਗ ਆਪਾਂ ਨੂੰ 40 ਤੋਂ 45 ਮਿੰਟ ਹੋ ਗਏ। ਐਸੇ ਤਰ੍ਹਾਂ ਦਾ ਬਾਜ਼ਾਰ ਹੀ ਆਈ ਜਾਂਦਾ। ਕਲਕੱਤਾ ਹਜੇ ਦੂਰ ਆ, ਪਰ ਇਹ ਕਲਕੱਤੇ ਦਾ ਹੀ ਏਰੀਆ ਆ ਜਾਂਦਾ, ਕਲਕੱਤੇ 'ਚ ਹੀ ਪੈ ਜਾਂਦਾ ਗਾ। ਅੱਗੇ ਦਾ ਕੀ ਮਾਹੌਲ ਹੋਊਗਾ, ਇੱਥੇ ਗਰਮੀ ਵੀ ਜ਼ਿਆਦਾ ਗੀ। ਇੱਥੋਂ ਦੇ ਆਪਣੇ ਨਾਲ ਭਰਾ ਆ ਗਏ ਦੋ, ਇੱਧਰ ਖੜੇ ਆਪਣਾ ਭਾਈ, ਚੈਨਲ ਵੀ ਇਹਨਾਂ ਨੇ ਆਪਣੇ ਨਾਲ ਜੋੜਿਆ ਗਾ ਤੇ ਗੱਲਬਾਤ ਕਰਦੇ ਹਾਂ। भैया, क्या नाम है आपका जी?
আমার নাম আছে আরসলান শামীম।
ये हम कौन सी जगह पर खड़े हैं?
এইটা আপনি খাড়া আছেন westbengal Hooghly Chandannagar.
जो मेन कलकत्ता है वो आगे है?
हाँ, यहाँ से कम से कम 2 घंटा का रास्ता है अगर साइकिल से जाइएगा तो।
और ये भी कलकत्ता में पड़ जाता है?
जी हाँ, ये westbengal kolkata है हमारा, और westbengal है ये, ठीक है।
अच्छा।
और ये हमारा westbengal kolkata के ही हुगली डिस्ट्रिक्ट में आप आए हुए हैं। ये चंदननगर का एरिया है।
कलकत्ता तक ऐसे ही हमें बाजार मिलेगा?
हाँ, ऐसे ही मिलेगा। क्राउड बहुत रहता है यहाँ पे।
अच्छा, क्राउड बहुत रहता है।
हाँ।
भैया, यहाँ इतनी गर्मी क्यों है?
ये बता नहीं सकते, मौसम की वजह से हो रहा। पर
समुंदर भी नज़दीक है ना?
समुंदर नदी यहाँ से हुगली रिवर पास में ही है।
अच्छा।
हुगली रिवर यहाँ से आप जाइएगा सोजा तो यहाँ से हुगली रिवर पास में ही है।
इसको अच्छा, उसकी वजह से भी है।
जी हाँ, यहाँ से हुगली रिवर पास में है आपको। फिर से आपको क्या बोला, हावड़ा ब्रिज यहाँ से दो घंटा का रास्ता है, हावड़ा ब्रिज जा सकते हैं यहाँ से आप।
ठीक है भाई, बहुत इसका आपका क्या नाम है भाई?
भाई का नाम है?
मेरा नाम है मोहम्मद सैफ अली।
मोहम्मद ठीक है जी, आप यहाँ से हो?
सैफ अली।
आप भी कभी पंजाब आए हो?
हाँ भाई, यहीं से। नहीं भाई।
नहीं आए?
नहीं।
आना, ज़रूर आना, घूमने आना।
ज़रूर आएंगे, ज़रूर भाई।
तो दो चार बातें आपकी भाषा में, बहुत अच्छी है आपकी भाषा, दो चार का।
बंगाली।
हाँ, बंगाली में।
ये बंगाली तो मुझे बोले भाई को आता है बंगाली।
अच्छा, भाई को आता है, आप बोल दो भाई।
জি, কি বলবো আমি আপনাকে বাংলায়? আপনাকে কি বলবো আমি বাংলায়, আপনি বলুন। আমাদের এইদিকে এসেছেন আপনি, এই দিক থেকে আমার সবাই থেকে ফেমাস আছে রসগোল্লা, আপনি রসগোল্লা ট্রাইটা করতে পারেন। এইদিকে সোজা গিয়ে মৃত্যুঞ্জয়ের মিষ্টি দোকান আছে, ওইদিকে আপনি গিয়ে ওইটা ট্রাই করতে পারেন। আর তারা তারা আইটেম এইদিকে পাওয়া যায়, আপনি ট্রাই করতে। এইদিকে স্ট্রিট ফুড খুব ফেমাস।
ਮਾੜਾ ਹਿੰਦੀ 'ਚ ਵੀ ਦੱਸ ਦਿਓ ਜੀ।
हिंदी, यहाँ का स्ट्रीट फूड जो है बहुत फेमस है।
अच्छा।
आप ट्राई कीजिए यहाँ का स्ट्रीट फूड। यहाँ से पास में ही है चंदा नगर। चंदा नगर में बहुत सारा स्ट्रीट फूड मिलेगा आपको ट्राई करने के लिए। जैसे रसगुल्ला चाय यहाँ पे मिलता है।
अच्छा।
आपने ट्राई किया होगा या नहीं, तो आप चंदा नगर में जाके ट्राई कर सकते हैं रसगुल्ला चाय।
ਜ਼ਰੂਰ ਬਾਈ, ਜ਼ਰੂਰ ਜਾਏਂਗੇ। ਤੇ ਫੇਮਸ ਹੋਰ ਖਾਣ ਪੀਣ 'ਚ ਜ਼ਿਆਦਾ ਲੋਕ ਕੀ ਖਾਂਦੇ? ਚਾਵਲ, ਮੱਛੀ?
यहाँ पे मच्छी भी खाते हैं, चावल भी खाते हैं। ज़्यादातर बंगाली चावल, मछली ये सब खाते हैं।
ठीक है, ठीक है। रोटी?
रोटी भी खाते हैं।
कम खाते हैं।
कम खाते हैं, पर खाते हैं।
ठीक है, शुक्रिया भाई।
हम भी लोग ब्लॉग में, हम भी लोग जो है फनी क्रिएटर है। मैं लोग का भी आईडी आप लोग सर्च कर सकते हैं इंस्टाग्राम पे, अरसलान 99991 है हमारा आईडी का नाम है। हम लोग फनी वीडियोस बनाते हैं।
ਠੀਕ ਹੈ ਬਾਈ, ਠੀਕ ਹੈ। ਦੇਖ ਲਿਓ ਭਾਈ ਬੰਗਾਲ ਵਾਲੇ ਭਰਾਵਾਂ ਨੂੰ ਵੀ। ਠੀਕ ਹੈ ਬਾਈ।
ठीक।
ਕੋਈ ਨਹੀਂ, ਹੁਣ ਆਉਂਦੇ ਮੈਨੂੰ ਘਰੇ ਹੁਣ ਮੈਂ।
ਕਲਕੱਤਾ ਰਹਿ ਗਿਆ ਜੀ 35 ਕਿਲੋਮੀਟਰ ਤੇ ਮੇਰੇ ਖਿਆਲ ਨਾਲ ਆਹ ਇੱਕ ਟੋਲ ਪਲਾਜ਼ਾ ਹੈਗਾ ਜੀ। ਨਾਂ ਹੀ ਆ ਟੋਲ ਪਲਾਜ਼ੇ ਦਾ, ਲੱਗਦਾ ਨਹੀਂ ਹੈਗਾ ਟੋਲ ਪਲਾਜ਼ਾ ਜੀ। ਗਰਮੀ ਕਾਫੀ ਜ਼ਿਆਦਾ ਹੈਗੀ ਜੀ ਅੱਜ ਵੀ, ਕਿਉਂਕਿ ਆਸੇ-ਪਾਸੇ ਸਮੁੰਦਰੀ ਏਰੀਆ ਆ ਜਾਂਦਾ ਗਾ, ਉਹਦਾ ਕਰਕੇ ਧੁੱਪ ਹੋਰ ਤੇਜ਼ ਹੈਗੀ। ਤੇ ਜਿਵੇਂ ਗਰਮੀ ਜ਼ਿਆਦਾ ਹੁੰਦੀ ਆ, ਮੌਸਮ ਵੀ ਠੰਡਾ ਹੋ ਜਾਂਦਾ ਨਾਲ ਦੀ ਨਾਲ। ਮੀਂਹ ਕਣੀ ਤਾਂ ਕਰਕੇ ਇੱਧਰ ਜ਼ਿਆਦਾ ਆਉਂਦਾ। ਇੱਕੇਦਮ ਗਰਮੀ ਵੱਧ ਜਾਂਦੀ ਆ ਤੇ ਫਿਰ ਮੀਂਹ ਵੀ ਆ ਜਾਂਦਾ। ਬੱਦਲ ਜਿਹਾ ਹੁਣ ਚਾਰੇ ਪਾਸੇ ਬਣਿਆ ਪਿਆ ਹੈਗਾ, ਕੋਈ ਪਤਾ ਨਹੀਂ ਕਿਹੜੇ ਵੇਲੇ ਲਹਿ ਪਏ। ਤੇ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਜੀ, ਮਹਿੰਗਾਈ ਇੱਧਰ ਥੋੜ੍ਹੀ ਘੱਟ ਹੈ। ਪਿੱਛੇ ਆਪਾਂ ਰੋਟੀ ਖਾਧੀ ਸੀਗੀ, ਆਲੂਆਂ ਦੀ ਸਬਜ਼ੀ ਸੀ ਤੇ ਰੋਟੀ ਸੀ। ਆਪਣੇ ਤੋਂ ਉਹਨਾਂ ਨੇ ਲਏ 148 ਰੁਪਏ ਲਏ ਸੀਗੇ ਚਾਰਾਂ ਜਣਿਆਂ ਦੇ। ਰੋਟੀਆਂ ਤਾਂ ਘੱਟ ਹੀ ਸੀਗੀਆਂ ਉਹਨਾਂ ਕੋਲ, ਤਿੰਨ ਤਿੰਨ ਰੋਟੀਆਂ ਸੀਗੀਆਂ, ਨਾਲ ਚਾਹ ਪੀਤੀ ਸੀਗੀ। 148 ਰੁਪਏ ਲਏ ਸੀ। ਮਹਿੰਗਾਈ ਘੱਟ ਹੈ। ਤੇ ਤੁਹਾਨੂੰ ਕੀ ਕਹਿਣਾ, ਇੱਕ ਅੱਧੇ ਢਾਬੇ ਤੇ ਮੱਛੀ ਨਾ ਮਿਲੇ? ਨਹੀਂ, ਹਰੇਕ ਢਾਬੇ ਤੇ ਮੱਛੀ, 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 ਹਰੇਕ ਬਾਜ਼ਾਰ ਦੇ ਵਿੱਚ ਥਾਂ ਥਾਂ। ਪਤਾ ਹੀ ਨਹੀਂ ਕਿੰਨੇ ਕੁ ਪ੍ਰਕਾਰ ਦੀਆਂ ਮਹਿੰਗੀਆਂ ਤੋਂ ਮਹਿੰਗੀਆਂ ਤੇ ਸਸਤੇ ਤੋਂ ਸਸਤੀਆਂ ਮੱਛੀਆਂ ਕਲਕੱਤਾ, ਬੰਗਾਲ ਦੇ ਵਿੱਚ ਇੱਧਰ ਪੂਰੀਆਂ ਮਿਲਦੀਆਂ। ਬਹੁਤ ਮੱਛੀ ਖਾਂਦੇ, ਗਰਦ ਕੱਢੀ ਰੱਖਦੇ ਹੈਗੇ।
ਕਲਕੱਤਾ ਸ਼ਹਿਰ ਤੋਂ ਜੀ ਲਗਭਗ 15-18 ਕਿਲੋਮੀਟਰ ਪਿੱਛੇ ਗੁਰਦੁਆਰਾ ਗੁਰੂ ਗੋਬਿੰਦ ਸਾਹਿਬ ਡਾਨਕੁਨੀ। ਓਹੋ ਵਾਹਿਗੁਰੂ ਜੀ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਸਾਹਮਣੇ। ਲਓ ਜੀ,
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਆਪਣੇ ਪੁਰਾਣੇ ਰੂਪ ਚ ਆ ਜਾਂਦੇ ਆ ਜੀ ਪਰਨਾ ਬੰਨ੍ਹ ਕੇ। ਤੇ ਬਹੁਤ ਟਾਈਮ ਬਾਅਦ ਗੁਰੂ ਘਰ ਦੇ ਦਰਸ਼ਨ ਹੋਏ ਆ ਕਿ ਨਹੀਂ? ਅੰਦਰੋਂ ਉਤਸ਼ਾਹ ਜਿਹਾ ਹੀ ਚੜ ਗਿਆ, ਚਾਅ ਜਿਹਾ ਹੀ ਚੜ ਗਿਆ।
ਹਾਂ, ਲਗਭਗ 10-12 ਦਿਨ ਹੋ ਗਏ ਪਟਨਾ ਸਾਹਿਬ ਤੋਂ ਬਾਅਦ।
ਵਾਧੂ, ਹਾਂ ਵਾਧੂ ਹੋ ਗਏ।
ਪਟਨਾ ਸਾਹਿਬ ਤੋਂ ਬਾਅਦ ਹੁਣ ਆਪਾਂ ਗੁਰੂ ਘਰ ਚ ਆਏ ਹਾਂ।
ਲਓ ਜੀ ਲਓ, ਹਰੀ ਬੋਲ।
ਰਸਤੇ ਦੇ ਵਿੱਚ ਹੋਰ ਕੋਈ ਗੁਰਦੁਆਰਾ ਸਾਹਿਬ ਆਪਾਂ ਨੂੰ ਨਹੀਂ ਮਿਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਾਹਮਣੇ ਹੈਗਾ ਜੀ ਗੁਰਦੁਆਰਾ ਸਾਹਿਬ ਦਾ ਮੁੱਖ ਗੇਟ ਤੇ ਇਧਰਲੇ ਪਾਸੇ ਦਰਬਾਰ ਸਾਹਿਬ। ਸਾਰਿਆਂ ਨੂੰ ਪਹਿਲਾਂ ਆਪਾਂ ਦਰਸ਼ਨ ਕਰ ਆਈਏ ਤੇ ਨਾਲੇ ਤੁਹਾਨੂੰ ਕਰਾ ਦਈਏ ਜੀ। ਫਿਰ ਜਿਹੜਾ ਅੱਗੇ ਵੱਲ ਦੇਖਾਂਗੇ ਭਾਈ ਕਿੱਧਰ ਨੂੰ ਜਾਣਾਗਾ ਕਲਕੱਤੇ 'ਚ। ਤੇ ਇਤਿਹਾਸਿਕ ਗੁਰਦੁਆਰਾ ਸਾਹਿਬ ਇਹ ਨਹੀਂ ਹੈਗਾ ਜੀ, ਸੰਗਤਾਂ ਵੱਲੋਂ ਸੇਵਾ ਜੀ। ਵਾਹਿਗੁਰੂ ਜੀ। ਉੱਪਰਲੇ ਪਾਸੇ ਰਹਿ ਗਿਆ ਜੀ ਦਰਬਾਰ ਸਾਹਿਬ ਤੇ ਥੱਲੇ ਬਣਿਆ ਹੋਇਆ ਲੰਗਰ ਹਾਲ ਸਾਹਮਣੇ। ਇਹ ਭਾਈ ਲੰਗਰ ਹਾਲ ਬਣਿਆ ਹੋਇਆ ਹੈਗਾ। ਤੇ ਇਧਰਲੇ ਪਾਸੇ ਲਿਖਿਆ ਹੋਇਆ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹੀਦੀ ਨਗਰ ਕੀਰਤਨ। ਇਹ 21 ਅਗਸਤ 2025 ਦਿਨ ਵੀਰਵਾਰ ਨੂੰ ਸਵੇਰੇ 10 ਵਜੇ ਬਈ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਧੂਬਰੀ ਸਾਹਿਬ ਅਸਾਮ ਤੋਂ ਆਰੰਭ ਹੋ ਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਰੋਪੜ ਪੰਜਾਬ ਵਿਖੇ ਸੰਪੂਰਨ ਹੋਵੇਗਾ। ਤੇ ਸਾਰੀਆਂ ਤਰੀਕਾਂ ਵੀ ਲਿਖੀਆਂ ਹੋਈਆਂ ਤੇ ਆਪਾਂ ਨੂੰ ਬਹੁਤ ਬਾਈਆਂ ਨੇ ਮੈਸੇਜ ਵੀ ਕਰੇ ਸੀ, ਇੱਕ ਬਾਈ ਨੇ ਫੋਨ ਵੀ ਕਰਿਆ ਸੀ ਭਾਈ ਵੀ ਦਰਸ਼ਨ ਜ਼ਰੂਰ ਕਰਿਓ, ਪਰ ਆਪਾਂ ਜਿਹੜੇ ਰਾਹ ਆਏ ਆ ਬਾਈ ਤੇ ਆਪਾਂ ਨੂੰ ਨਗਰ ਕੀਰਤਨ ਜਿਹੜਾ ਇਹ ਰਸਤੇ ਦੇ ਵਿੱਚ ਨਹੀਂ ਮਿਲਿਆ। ਨਹੀਂ ਆਪਾਂ ਜ਼ਰੂਰ ਦਰਸ਼ਨ ਕਰਦੇ ਤੇ ਨਾਲੇ ਤੁਹਾਨੂੰ ਵੀ ਸਾਰੀਆਂ ਸੰਗਤਾਂ ਨੂੰ ਜ਼ਰੂਰ ਦਰਸ਼ਨ ਕਰਵਾਉਂਦੇ ਜੀ।
ਗੁਰਦੁਆਰਾ ਸਾਹਿਬ ਦੇ ਆਪਾਂ ਬਾਹਰਲੇ ਪਾਸੇ ਖੜੇ ਆ ਜੀ, ਤੇ ਇਧਰਲੇ ਪਾਸੇ ਬਿਲਕੁਲ ਪੰਜਾਬ ਵਾਲਾ ਮਾਹੌਲ ਬਣਿਆ ਪਿਆ ਗਾ। ਬੜੇ ਟਾਈਮ ਬਾਅਦ ਇੰਨੇ ਇਕੱਠੇ ਪੰਜਾਬੀ ਭਰਾ ਦੇਖੇ ਹੈਗੇ। ਤੇ ਕਹਿ ਦਿੰਦੇ ਆ ਵੀ ਜਹਾਜ਼ਾਂ ਨਾਲੋਂ ਔਖੀ ਆ ਡਰਾਈਵਰੀ ਟਰੱਕਾਂ ਦੀ, ਤੇ ਇਹ ਉਹ ਭਰਾ ਗੇ ਟਰੱਕਾਂ ਵਾਲੇ ਡਰਾਈਵਰ ਵੀਰ। ਪੰਜਾਬ ਤੋਂ ਆ ਸਾਰੇ, ਗੱਲਬਾਤ ਕਰਦੇ ਆ ਕੀ ਨਾਮ ਆ ਤੇ ਕਿੱਥੋਂ ਆਉਂਦੇ ਹੈਗੇ ਸਾਰੇ, ਕੀ ਕੁਛ ਲੱਦ ਕੇ ਲਿਆਉਂਦੇ ਆ ਭਾਈ। ਤੇ ਆਪਾਂ ਤਾਂ ਸਾਈਕਲਾਂ ਤੇ ਭਾਰਤ ਗਾਹੀ ਜਾਂਦੇ ਆਗੇ, ਤੇ ਇਹ ਵੀ ਕੋਨਾ ਕੋਨਾ ਭਾਰਤ ਦਾ ਸਾਰਾ ਟਰੱਕਾਂ ਤੇ ਗਾਹ ਦਿੰਦੇ ਹੈਗੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਆ ਜੀ ਤੁਹਾਡਾ?
ਮਨਪ੍ਰੀਤ ਸਿੰਘ।
ਮਨਪ੍ਰੀਤ ਸਿੰਘ। ਕਿਹੜੀ ਜਗ੍ਹਾ ਤੋਂ ਆ ਜੀ ਆਪਾਂ?
ਦੋਰਾਹਾ, ਲੁਧਿਆਣਾ ਡਿਸਟ੍ਰਿਕਟ।
ਲੁਧਿਆਣਾ ਕੋਲੇ ਦੋਰਾਹਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਟਾਈਮ ਬਾਅਦ ਗੇੜਾ ਇੱਧਰ ਵੱਜਦਾ ਰਹਿੰਦਾ ਜੀ?
ਤਕਰੀਬਨ ਆਈ ਜਾਂਦੇ ਆ ਜੀ ਇੱਥੇ, ਮਹੀਨੇ 'ਚ ਦੋ ਕੁ ਵਾਰ ਤਾਂ ਗੇੜਾ ਲੱਗ ਹੀ ਜਾਂਦਾ।
ਮਹੀਨੇ 'ਚ ਦੋ ਵਾਰੀ।
ਹਾਂਜੀ।
ਠੀਕ ਹੈ ਬਾਈ, ਧੰਨਵਾਦ ਜੀ, ਸਤਿ ਸ੍ਰੀ ਅਕਾਲ। ਬਾਈ ਕੀ ਨਾਮ ਹੈ ਜੀ ਤੁਹਾਡਾ?
ਲੱਕੀ ਜੀ ਵੀਰੇ, ਲੱਕੀ ਨਾਮ।
ਲੱਕੀ। ਤੁਸੀਂ ਕਿਹੜੀ ਜਗ੍ਹਾ ਤੋਂ ਜੀ?
ਹਾਂਜੀ, ਲੁਧਿਆਣੇ ਤੋਂ ਹੀ ਵੀਰੇ।
ਲੁਧਿਆਣੇ ਤੋਂ। ਖਾਸ ਲੁਧਿਆਣੇ ਤੋਂ?
ਸਾਹਨੇਵਾਲ, ਹਾਂ ਸਾਹਨੇਵਾਲ ਲਾ ਲਓ। ਹਾਂਜੀ ਹਾਂ, ਹਾਂਜੀ ਹਾਂਜੀ।
ਅੱਛਾ, ਨਾਲ ਸਾਹਨੇਵਾਲ। ਤੇ ਗੇੜਾ ਤੁਹਾਡਾ ਵੀ ਮਹੀਨੇ 'ਚ ਦੋ ਵਾਰੀ?
ਹਾਂ ਬਸ ਉਹੀ ਸੇਮ, ਹਾਂ ਮਹੀਨੇ 'ਚ ਦੋ ਵਾਰੀ ਸੇਮ ਉਹੀ ਗੱਲ ਆ।
ਕੀ ਸਮਾਨ ਸੱਲਾ ਲੈ ਕੇ ਆਉਣੇ ਜੀ?
ਸਮਾਨ ਦਵਾਈਆਂ ਲੈ ਕੇ ਆਉਂਦੇ ਵੀਰੇ, ਅਸੀਂ ਦਵਾਈਆਂ ਲੈ ਕੇ ਆਉਂਦੇ।
ਅੱਛਾ, ਦਵਾਈਆਂ ਲੈ ਕੇ। ਤੇ ਵਧੀਆ ਕੰਮ ਧੰਦਾ ਠੀਕ ਚੱਲਦਾ ਜੀ?
ਹਾਂਜੀ ਹਾਂਜੀ, ਹਾਂ ਐਨ ਵਧੀਆ ਵਧੀਆ ਐਨ।
ਤੇ ਰਾਹਾਂ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ?
ਉਹ ਤਾਂ ਥੋੜ੍ਹੀਆਂ ਬਹੁਤੀਆਂ ਹੁੰਦੀਆਂ ਨੇ, ਪਰ ਕੋਈ ਐਡੀ ਕੋਈ ਗੱਲ ਨਹੀਂ ਹੈਗੀ, ਆਰਾਮ ਨਾਲ ਆਉਂਦੇ ਜਾਂਦੇ ਰਹਿੰਦੇ ਆ, ਕੋਈ ਐਡੀ ਦਿੱਕਤ ਨਹੀਂ।
ਅੱਛਾ, ਚਲੋ ਵਧੀਆ ਜੀ, ਪਰਮਾਤਮਾ ਮਿਹਰ ਕਰੇ।
ਹਾਂ,
ਠੀਕ ਹੈ ਬਾਈ। ਤੁਹਾਡਾ ਕੀ ਨਾਮ ਹੈ ਜੀ?
ਗੁਲਸ਼ਨ ਕੁਮਾਰ,
ਗੁਲਸ਼ਨ ਕੁਮਾਰ। ਕਿੱਥੋਂ ਆ ਜੀ ਤੁਸੀਂ?
ਰਾਜਪੁਰਾ, ਪਟਿਆਲਾ ਜ਼ਿਲ੍ਹਾ।
ਰਾਜਪੁਰਾ, ਪਟਿਆਲਾ ਜ਼ਿਲ੍ਹਾ। ਠੀਕ ਹੈ ਜੀ। ਡਰਾਈਵਰੀ? ਠੀਕ ਹੈ ਬਾਈ, ਧੰਨਵਾਦ ਜੀ।
ਸਾਰੇ।
ਦਰਦੀ ਸੰਗੀ ਜਾਂਦਾ।
ਕੀ ਨਾਮ ਹੈ ਜੀ ਤੁਹਾਡਾ?
ਦਰਸ਼ਪ੍ਰੀਤ ਵੀਰੇ।
ਅਰਸ਼ਪ੍ਰੀਤ ਜੀ।
ਦਰਸ਼ਪ੍ਰੀਤ।
ਦਰਸ਼ਪ੍ਰੀਤ। ਕਿਹੜੀ ਜਗ੍ਹਾ ਤੋਂ ਬਾਈ?
ਲੁਧਿਆਣੇ ਵੀਰੇ, ਸਾਹਨੇਵਾਲ ਤੋਂ।
ਲੁਧਿਆਣੇ ਤੋਂ ਆ ਸਾਰੇ ਬਾਈ।
ਸਾਰੇ ਉੱਥੇ ਹੀ ਆ।
ਤੇ ਤੁਸੀਂ ਬਾਈ ਕੀ ਲੈ ਕੇ ਆਉਣੇ ਹੋ ਜੀ ਟਰੱਕ 'ਚ?
ਸਾਈਕਲ ਜੀ।
ਸਾਈਕਲ। ਠੀਕ ਹੈ ਬਾਈ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਜੀ?
ਜਸਪ੍ਰੀਤ ਸਿੰਘ।
ਜਸਪ੍ਰੀਤ ਸਿੰਘ। ਕਿਹੜੀ ਜਗ੍ਹਾ ਤੋਂ?
ਆਪਣਾ ਜਟਾਣਾ ਜੀ, ਫਤਿਹਗੜ੍ਹ ਸਾਹਿਬ।
ਜਟਾਣਾ। ਠੀਕ ਹੈ ਜੀ।
ਹਾਂ ਜੀ।
ਤੇ ਕਿੰਨੇ ਦਿਨ ਹੋ ਗਏ ਜੀ ਇੱਥੇ ਆਇਆ ਨੂੰ?
ਇੱਥੇ ਆਇਆ ਨੂੰ ਸਾਨੂੰ ਹੋ ਗਏ ਤਕਰੀਬਨ 12 ਦਿਨ।
12 ਦਿਨ। ਤੇ ਵਾਪਸੀ ਕਦੋਂ ਦੀ ਹੈ ਜੀ?
ਬਸ ਕੱਲ੍ਹ ਕੋਲੋਂ ਨਿਕਲ ਜਾਣਾ।
ਅੱਛਾ ਜੀ। ਤੇ ਆਪਣੇ ਤੇ ਕਲਕੱਤਾ ਦੇ ਵਿੱਚ ਕਿੰਨੇ ਕੁ ਪੰਜਾਬੀ ਰਹਿੰਦੇ ਆ, ਕੁਛ ਪਤਾ ਜੀ?
ਤਕਰੀਬਨ ਪੰਜਾਬੀ ਤਾਂ ਬਹੁਤ ਆ।
ਬਹੁਤ ਆ ਜੀ।
ਹਾਂ ਜੀ।
ਠੀਕ ਹੈ ਜੀ। ਤੇ ਇਸ ਵਕਤ ਆਪਾਂ ਕਿਹੜੀ ਜਗ੍ਹਾ ਤੇ ਖੜੇ ਆ?
ਦਾਨਕੋਨੀ ਗੁਰਦੁਆਰਾ ਸਾਹਿਬ। ਕੋਨੀ।
ਦਾਨਕੋਨੀ ਗੁਰਦੁਆਰਾ ਸਾਹਿਬ। ਠੀਕ ਹੈ ਬਾਈ ਜੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਜੀ?
ਨਿਰਮਲ ਸਿੰਘ ਦੋਰਾਹਾ।
ਨਿਰਮਲ ਸਿੰਘ ਦੋਰਾਹਾ, ਲੁਧਿਆਣੇ ਦੇ ਲਾਗੇ।
ਹਾਂ, ਲੁਧਿਆਣਾ ਜ਼ਿਲ੍ਹਾ।
ਠੀਕ ਹੈ ਜੀ। ਤੇ ਇੱਥੇ ਜੀ ਆ ਜਿੱਥੇ ਖੜੇ ਆ ਆਪਾਂ ਗੁਰਦੁਆਰਾ ਸਾਹਿਬ ਕੋਲ, ਟਰੱਕਾਂ ਦੀ ਟਰਾਂਸਪੋਰਟ ਆ ਜੀ?
ਇੱਥੇ ਟਰਾਂਸਪੋਰਟ ਆ, ਸਾਡਾ ਘਰ ਹੀ ਹੈ ਇਹ ਸਮਝ ਲਓ।
ਘਰ ਹੀ ਹੈ ਜੀ ਇਹ।
ਹਾਂ, ਜਿੱਥੇ ਮਰਜ਼ੀ ਹੋਈਏ, ਸ਼ਾਮ ਨੂੰ ਅਸੀਂ ਇੱਥੇ ਹੀ ਆਉਣਾ।
ਠੀਕ ਹੈ ਜੀ, ਠੀਕ। ਅੱਛਾ, ਤੇ ਹੋਰ ਕਲਕੱਤਾ ਬਾਰੇ ਕੋਈ ਜਾਣਕਾਰੀ ਤੁਹਾਨੂੰ ਹੋਵੇ ਜੀ?
ਹਾਂ, ਕਲਕੱਤੇ ਦੇ ਵਿੱਚ ਘੁੰਮਣ ਨੂੰ ਤਾਂ ਜਗ੍ਹਾ ਬਹੁਤ ਨੇ, ਲੇਕਿਨ ਪਹਿਲਾਂ ਮੈਂ ਇੱਥੇ ਹੀ ਰਿਹਾ ਹੀ ਆ ਸਾਰਾ। ਹੁਣ ਥੋੜ੍ਹਾ ਜਿਹਾ ਅੰਦਰ ਜਾਣਾ ਬੰਦ ਕਰਤਾ, ਭੁੱਲ ਗਏ।
ਅੱਛਾ
ਮੈਂ ਨਾਲ ਹੀ ਪਾਨਾਗੜ੍ਹ ਦੇ ਵਿੱਚ ਜ਼ਿਆਦਾ ਰਿਹਾ, ਇੱਥੋਂ 200 ਕਿਲੋਮੀਟਰ ਪਿੱਛੇ।
ਅੱਛਾ ਅੱਛਾ।
ਤੇ ਹੁਣ ਕਿੱਥੇ ਰਹਿੰਦੇ?
ਉੱਥੇ ਆਪਣਾ ਘਰ ਹੈਗਾ, ਹੁਣ ਵੀ ਹੈ, ਭਰਾ ਮੇਰਾ ਉੱਥੇ ਹੀ ਰਹਿੰਦਾ। ਠੀਕ ਹੈ ਨੀ।
ਮਤਲਬ ਆਪਣਾ ਪਿਛੋਕੜ ਕਿੱਥੋਂ ਦਾ ਜੀ?
ਪਿਛੋਕੜ ਮੇਰਾ ਦੋਰਾਹੇ ਦਾ ਹੀ ਆ, ਦੋਰਾਹੇ ਦਾ।
ਦੋਰਾਹੇ ਦੀ ਹੈ। ਤੇ ਹੁਣ ਕਿੱਥੇ ਇਸ ਟਾਈਮ ਕਿੱਥੇ ਰਹਿੰਦੇ ਹੋ?
ਹੁਣ ਪਿੰਡ ਦੋਰਾਹੇ, ਉੱਥੇ ਵਾਪਸ ਚਲੇ ਗਏ।
ਉੱਥੇ ਹੀ ਰਹਿੰਦੇ ਹੋਗੇ?
ਇੱਥੇ ਐਕਵਾਇਰ ਹੋ ਗਈ ਜਗ੍ਹਾ ਆਪਣੀ, ਏਅਰਪੋਰਟ ਦਾ ਵਧਾਰਾ ਹੋ ਗਿਆ ਤੇ ਫਿਰ ਆਪਾਂ ਇੱਥੋਂ ਛੱਡ ਕੇ ਹੀ ਚਲੇ ਗਏ, ਪਿੰਡ ਚਲੇ ਗਏ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ। ਤੇ ਪਹਿਲਾਂ ਇੱਥੇ ਹੀ ਰਹਿੰਦੇ ਸੀ?
ਪਹਿਲਾਂ ਇੱਥੇ ਹੀ ਸੀਗੇ।
ਠੀਕ ਹੈ ਜੀ, ਧੰਨਵਾਦ ਜੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ?
ਕਰਸ਼ੈਦ ਖਾਨ,
ਗੁਰਸ਼ੈਦ ਖਾਨ। ਕਿਹੜੀ ਜਗ੍ਹਾ ਤੋਂ ਜੀ?
ਪਟਿਆਲੇ ਤੋਂ ਵੀਰੇ।
ਪਟਿਆਲੇ ਤੋਂ। ਤੇ ਕਾਹਦਾ ਗੇੜਾ ਲੈ ਕੇ ਆਉਣੇ ਜੀ?
ਅਸੀਂ ਦਵਾਈਆਂ, ਕੱਪੜਾ, ਸਾਈਕਲ ਜਿਹੜਾ ਕੋਈ ਮਿਲ ਗਿਆ ਲੈ ਆਈਦਾ।
ਜਿਹੜਾ ਕੁਛ ਮਿਲ ਗਿਆ।
ਹਾਂ, ਤਾਂ ਕਿਰਾਇਆ ਲੈਣਾ ਹੁੰਦਾ।
ਠੀਕ ਹੈ, ਠੀਕ ਹੈ, ਠੀਕ ਹੈ, ਵਧੀਆ ਗੱਲ ਹੈ ਜੀ।
ਹਾਂਜੀ।
ਤੇ ਕੰਮਕਾਰ ਵਧੀਆ ਚੱਲਦਾ ਜੀ?
ਹਾਂ ਜੀ, ਹਾਂ, ਵਧੀਆ ਜੀ, ਠੀਕ ਆ।
ਚਲੋ ਵਧੀਆ, ਚੜ੍ਹਦੀ ਕਲਾ 'ਚ ਰਹੇ ਜੀ।
ਰੋਟੀ ਪਾਣੀ ਚੱਲੀ ਜਾਂਦਾ ਵੀਰੇ।
ਹਾਂ ਹਾਂ, ਸਹੀ ਗੱਲ ਹੈ ਜੀ, ਸਹੀ ਗੱਲ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਆ ਜੀ?
ਗੁਰਦੀਪ ਸਿੰਘ ਬਬਲਾ।
ਗੁਰਦੀਪ ਸਿੰਘ ਬਬਲਾ।
ਹਾਂ, ਸਾਹਨੇ ਵਾਲਾ ਕੋ।
ਤੇ ਕਿਹੜੀ ਜਗ੍ਹਾ ਤੋਂ ਜੀ? ਸਾਹਨੇਵਾਲ ਤੋਂ।
ਹਾਂਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
2-4 ਜਣਿਆਂ ਨੂੰ ਭੇਜਣੇ, ਇਹਨਾਂ ਨੂੰ ਫੋਨ ਕਰ ਲਓ, ਲੈ ਜਾਣਗੇ ਸਾਈਕਲ ਇਹਨਾਂ ਨੂੰ।
ਆਪਾਂ ਫਿਰ ਇੱਥੇ ਖੜਾਈ ਰੱਖੀ ਦੇ ਜੀ।
ਹਾਂ, ਇੱਥੇ ਖੜਾ ਲਓ ਹਜੇ, ਜੇ ਤੁਹਾਡਾ ਜੁਗਾੜ ਹੋ ਗਿਆ।
ਗੁਰੂ ਘਰ ਤਾਂ ਨਹੀਂ, ਆਪਾਂ ਖੜਾਈ ਰੱਖੀ ਦਾ ਕੋਈ ਚੱਕਰ।
ਕੁਛ ਨਹੀਂ ਹੋਣਾ, ਖੜੇ ਰਹਿਣ।
ਕੋਈ ਦਿੱਕਤ ਨਹੀਂ, ਸਾਈਕਲ ਤਾਂ ਲੈ ਜਾਣਗੇ ਆਪਣਾ, ਕੋਈ ਦਿੱਕਤ ਨਹੀਂ।
ਬੜਾ ਵਧੀਆ ਲੱਗਿਆ ਜੀ ਅੱਜ ਬਹੁਤ ਟਾਈਮ ਬਾਅਦ ਜਿਹੜਾ ਇੰਨੇ ਪੰਜਾਬੀ ਭਰਾ ਮਿਲੇ ਤੇ ਉਹਨਾਂ ਨੇ ਭਾਈ ਨਾਲ ਬੈਠ ਕੇ ਚਾਹ ਪਾਣੀ ਪੀਤਾ। ਟਰੱਕਾਂ ਵਾਲੇ ਭਰਾ ਸੀਗੇ, ਡਰਾਈਵਰ ਵੀਰ। ਇਹ ਵੀ ਕਮਾਈਆਂ ਕਰਨ ਵਾਸਤੇ ਨਾ, ਤੁਹਾਨੂੰ ਪਤਾ ਜੀ ਇੱਕ ਸੱਪ ਦੀ ਸਿਰੀ ਤੋਂ ਨੋਟ ਚੱਕਣ ਵਾਲੀ ਗੱਲ ਹੀ ਹੈ, ਸਾਰਾ ਦਿਨ ਖਤਰੇ ਦੇ ਮੂੰਹ ਵਿੱਚ ਡਰਾਈਵਰੀ ਕਰਨੀ। ਤੇ ਬਾਬਾ ਮਿਹਰ ਭਰਿਆ ਹੱਥ ਰੱਖੇ ਸਾਰੇ ਡਰਾਈਵਰ ਭਰਾਵਾਂ ਤੇ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਗੁਰਦੁਆਰਾ ਡੱਲਬ। ਗੁਰਦੁਆਰਾ ਡੱਲਬ ਹੀ ਹੈ ਨਾ? ਡੱਲਬ ਜੀ ਇਦਾਂ ਦਾ ਨਾਮ ਆ, ਉੱਥੇ ਜਾ ਰਹੇ ਹਾਂਗੇ। ਸ਼ਹਿਰ ਦੇ ਵਿੱਚ ਹੈਗਾ। ਸਾਈਕਲ ਆਪਾਂ ਆਪਣੇ ਇਧਰਲੇ ਪਾਸੇ ਲਾਤੇ, ਇਸੇ ਗੁਰਦੁਆਰਾ ਸਾਹਿਬ ਦੇ ਵਿੱਚ ਪੌੜੀਆਂ ਦੇ ਹੇਠਾਂ ਚਾਰੋਂ ਸਾਈਕਲ ਆਪਾਂ ਇੱਥੇ ਲਾ ਦਿੱਤੇ ਹੈਗੇ। ਤੇ ਹੁਣ ਆਪਾਂ ਇੱਥੋਂ ਕੋਈ ਬੱਸ ਜਾਂ ਕੋਈ ਕਿਚਰੀ ਕੁਚਰੀ ਫੜਾਂਗੇ ਭਾਈ, ਉਹਦੇ ਤੇ ਜਾਵਾਂਗੇ ਗਾਂਹ ਨੂੰ। ਚਲੋ ਮੁੰਡਿਓ, ਚਲੋ। ਸਾਈਕਲ ਆਪਾਂ ਆਪਣੇ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਲਾਇਆ ਏ ਤੇ ਹੁਣ ਆਪਾਂ ਤੁਰ ਕੇ ਜਾਈ ਜਾਂਦੇ ਹਾਂ। ਹਜੇ ਤੱਕ ਆਪਾਂ ਨੂੰ ਕੋਈ ਬੱਸ ਜਾਂ ਕੋਈ ਕਿਚਰੀ ਨਹੀਂ ਮਿਲੀ ਜਿਹਤੇ ਆਪਾਂ ਚੜ੍ਹ ਕੇ ਦੂਸਰੇ ਗੁਰਦੁਆਰਾ ਸਾਹਿਬ ਤੱਕ ਵਗ ਜੀਏ। ਤੇ ਹਜੇ ਆਪਾਂ ਕਲਕੱਤਾ ਮੇਨ ਸ਼ਹਿਰ ਦੇ ਵਿੱਚ ਵੀ ਜਿਹੜਾ ਨਹੀਂ ਵੜੇ। ਜੇ ਆਪਾਂ ਬਾਈ ਕਲਕੱਤੇ ਦੀ ਗੱਲ ਕਰੀਏ ਤਾਂ ਬਹੁਤ ਵੱਡਾ ਸ਼ਹਿਰ ਹੈਗਾ, ਲਗਭਗ 200 ਕਿਲੋਮੀਟਰ ਤੱਕ ਫੈਲਿਆ ਹੋਇਆ, 200 212 ਕਿਲੋਮੀਟਰ ਤੱਕ ਫੈਲਿਆ ਹੋਇਆ ਕਲਕੱਤਾ ਸ਼ਹਿਰ ਇਹ। ਤੇ ਲਗਭਗ 5 ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਹੈਗਾ, ਜਿੱਦਾਂ ਜਿੱਦਾਂ ਉੱਤਰ, ਦੱਖਣ, ਪੂਰਬ, ਪੱਛਮ ਤੇ ਇੱਕ ਕੇਂਦਰੀ ਹਿੱਸਾ ਰੱਖਿਆ ਹੋਇਆ ਹੈਗਾ। ਇਸ ਤਰ੍ਹਾਂ ਪੰਜ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਹੈਗਾ। ਤੇ ਆਬਾਦੀ ਦਾ ਫਿਰ ਬਾਈ ਕੋਈ ਅੰਤ ਹੀ ਨਹੀਂ ਹੈਗਾ, ਘੱਟੋ ਘੱਟ ਮੇਰੇ ਹਿਸਾਬ ਨਾਲ ਹੋਊਗੀ ਜੀ ਕਹਿੰਦੇ 49 ਲੱਖ, ਪੂਰੇ ਪੰਜਾਂ ਹਿੱਸਿਆਂ ਦੇ ਵਿੱਚ 49 ਲੱਖ। ਕਿਸੇ ਹਿੱਸੇ ਦੇ ਵਿੱਚ ਸਭ ਤੋਂ ਜ਼ਿਆਦਾ ਇੱਕ ਹਿੱਸੇ ਦੇ ਵਿੱਚ ਹੈਗੀ, ਉਹਦੇ 'ਚ 13 ਤੋਂ 14 ਲੱਖ ਹੈਗੀ। ਉਹ ਉੱਤਰ ਵਾਲੇ ਹਿੱਸੇ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਆਬਾਦੀ ਆ, 13 ਤੋਂ 14 ਲੱਖ ਹੈਗੀ। ਬਾਕੀ 9, 10, 5, 6 ਕਿਸੇ 'ਚ ਇੱਦਾਂ ਇੱਦਾਂ ਕਰਕੇ ਸਾਰੇ ਮਿਲਾ ਕੇ 49 ਲੱਖ ਦੀ ਆਬਾਦੀ ਜਿਹੜੀ ਇੱਥੇ ਹੈਗੀ ਹੈਗੀ। ਆਪਾਂ ਨੂੰ ਇੱਥੇ ਆਉਣਾ ਜੀ ਕਾਫੀ ਦਿਨ ਲੱਗ ਜਾਣਗੇ। ਆਪਾਂ ਚੰਗੀ ਤਰ੍ਹਾਂ ਕਲਕੱਤਾ ਦੇਖਾਂਗੇ। ਅੱਜ ਤਾਂ ਥੋੜ੍ਹਾ ਲੇਟ ਹੋ ਗਏ। ਜੋ ਵੀ ਇਤਿਹਾਸਿਕ ਗੁਰਦੁਆਰਾ ਸਾਹਿਬ ਆ, ਆਪਾਂ ਉੱਥੇ ਵੀ ਜਾ ਕੇ ਆਵਾਂਗੇ ਤੇ ਹੋਰ ਵੀ ਜਿਹੜੀਆਂ ਥਾਵਾਂ ਦੇਖਣ ਵਾਲੀਆਂ ਨੇ ਤੇ ਉੱਥੇ ਵੀ ਆਪਾਂ ਜ਼ਰੂਰ ਜਾਵਾਂਗੇ ਜੀ ਕਲਕੱਤਾ ਦੇ ਵਿੱਚ। ਜੇ ਤੁਹਾਨੂੰ ਵੀ ਕੋਈ ਕਲਕੱਤਾ ਦਾ ਕੁਛ ਖਾਸ ਜਗ੍ਹਾ ਬਾਰੇ ਪਤਾ ਗਾ ਹਨਾ ਜੀ, ਦੇਖਣ ਵਾਲੀ ਚੀਜ਼ ਹੈਗੀ ਜਗ੍ਹਾ, ਕੁਛ ਵੀ ਹੋਵੇ, ਇਤਿਹਾਸਿਕ ਹੋਵੇ, ਭਾਵੇਂ ਕੋਈ ਖਾਣ ਪੀਣ ਵਾਲੀ ਹੋਵੇ, ਭਾਵੇਂ ਕੋਈ ਹੋਰ ਹੋਵੇ, ਤੇ ਆਪਾਂ ਨੂੰ ਜ਼ਰੂਰ ਕਮੈਂਟ ਦੇ ਵਿੱਚ ਦੱਸਿਓ ਤੇ ਆਪਾਂ ਭਾਈ ਉੱਥੇ ਵੀ ਜਾ ਆਵਾਂਗੇ ਜੀ।
एक और है, एक और है, एक मिनट रुको, धीरे कर लो।
ਇੱਕ ਰਹਿ ਗਿਆ, ਇੱਕ ਰਹਿ ਗਿਆ, ਇੱਕ ਰਹਿ ਗਿਆ, ਆ ਲੈ।
एक रह गया, एक रह गया। ਚੱਲ ਬਈ, ਚਲੋ ਜੀ, ਚਲੋ ਜੀ, ਚਲੋ।
ਪਹਿਲੇ ਵਾਲੇ ਗੁਰਦੁਆਰਾ ਸਾਹਿਬ ਤੋਂ ਜੀ ਆਪਾਂ ਦੂਸਰੇ ਗੁਰਦੁਆਰਾ ਸਾਹਿਬ ਚ ਆ ਗਏ ਆ, ਗੁਰਦੁਆਰਾ ਸਿੱਖ ਸੰਗਤ। ਤੇ ਇਹ ਰੋਡ ਹੈਗਾ ਜਿਹੜਾ ਟੱਲਬ ਰੋਡ ਹੈਗਾ ਜੀ। ਤੇ ਆਪਾਂ ਤੁਹਾਨੂੰ ਦੱਸ ਦਈਏ ਬਾਈ, ਇੱਥੇ ਆ ਕੇ ਬਿਲਕੁਲ ਐਦਾਂ ਲੱਗਦਾ ਜਿਵੇਂ ਆਪਾਂ ਪੰਜਾਬ 'ਚ ਫਿਰਦੇ ਹੁੰਦੇ ਆ। ਕੋਈ ਐਂ ਲੱਗਦਾ ਹੀ ਨਹੀਂ ਆਪਾਂ ਕਲਕੱਤਾ ਗਾ, ਵੀ ਆਪਾਂ ਕਲਕੱਤਾ ਆਏ ਹੋਏ ਆਂਗੇ, ਵੀ ਪੰਜਾਬ ਤੋਂ ਐਡੀ ਦੂਰ ਆਂਗੇ, ਕਿਉਂਕਿ ਇੱਥੇ ਆਹ ਦੇਖ ਲਓ ਸਾਹਮਣੇ ਬੱਚਾ ਸਿੱਖ ਕੇਸ ਰੱਖੇ ਹੋਏ ਆ ਇਸ ਤਰ੍ਹਾਂ। ਆਹ ਦੇਖ ਲਓ, ਇੱਕ ਆਹ ਬੱਚਾ ਜਾਂਦਾ ਗਾ। ਤੇ ਇਧਰਲੇ ਪਾਸੇ Khalsa Model Senior Secondary School, ਅੱਗੇ ਇੱਕ ਜਿਮ ਹੈਗੀ, ਉੱਥੇ ਲਿਖਿਆ ਹੋਇਆ ਖਾਲਸਾ ਜਿਮ। ਇਸ ਤਰ੍ਹਾਂ ਹੀ ਹੈ ਜੀ ਇੱਥੇ, ਮਤਲਬ ਕਿ ਸਾਰਾ ਪੰਜਾਬੀਆਂ ਦਾ ਮਹੱਲਾ ਗਾ। ਤੇ ਕਲਕੱਤਾ ਵਿੱਚ ਵੈਸੇ ਤਾਂ ਕਹਿੰਦੇ ਜੀ 4 ਲੱਖ ਤੋਂ ਜਿਹੜੇ ਉੱਪਰ ਗਿਣਤੀ ਆ ਪੰਜਾਬੀਆਂ ਦੀ, ਬਹੁਤ ਪੰਜਾਬੀ ਰਹਿੰਦੇ ਆ ਕਲਕੱਤਾ ਦੇ ਵਿੱਚ। ਤੇ ਆਹ ਮਹੱਲਾ ਵੀ ਸਾਰਾ ਪੰਜਾਬੀਆਂ ਦਾ ਹੀ ਆ। ਇੱਥੇ ਦੁਕਾਨਾਂ ਵੀ ਜ਼ਿਆਦਾਤਰ ਜਿਹੜੀਆਂ ਹੈਗੀਆਂ ਪੰਜਾਬੀ ਭਰਾਵਾਂ ਦੀਆਂ ਹੀ ਆ। ਚੱਲਦੇ ਹਾਂ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ। ਅੱਜ ਦੀ ਰਾਤ ਆਪਾਂ ਇੱਥੇ ਹੀ ਰਵਾਂਗੇ ਇਸ ਗੁਰਦੁਆਰਾ ਸਾਹਿਬ 'ਚ।
ਵਾਹਿਗੁਰੂ। ਆਪਾਂ ਪਹੁੰਚ ਗਏ ਜੀ ਕਮਰੇ ਦੇ ਵਿੱਚ ਤੇ ਆਪਾਂ ਨੂੰ ਕਮਰਾ ਦਿੱਤਾ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੇ। 2 ਦਿਨਾਂ ਰਹਿਣ ਵਾਸਤੇ ਆਪਾਂ ਨੂੰ ਇਹ ਕਮਰਾ ਦਿੱਤਾ ਜੀ। ਤੇ ਸਾਹਮਣੇ ਹਰਪਾਲ ਮੂਧਾ ਹੋਇਆ ਪਿਆ ਗਾ, ਸੁੱਤਾ ਪਿਆ ਗਾ। ਸੋਹਣਾ ਕਮਰਾ ਜੀ, ਵਧੀਆ ਬੈੱਡ ਲੱਗਿਆ ਹੋਇਆ ਗਾ ਤੇ ਸ਼ੀਸ਼ਾ ਸ਼ੂਸ਼ਾ ਵੀ ਵਧੀਆ ਹੈਗਾ ਜੀ ਪਰਨਾ ਬੰਨ੍ਹਣ ਵਾਸਤੇ। ਇੱਧਰਲੇ ਪਾਸੇ ਖੁੰਝ ਜੀ 'ਚ ਸੰਦੀਪ ਵੀ ਭਾਈ ਸੁੱਤਾ ਪਿਆ ਗਾ। ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਲਈ ਵੱਧਦੀ ਆ ਤੇ ਅੱਜ ਜਿਹੜਾ ਆਪਣਾ ਸਫ਼ਰ ਹੈਗਾ ਰਾਹ ਦੇ ਵਿੱਚ ਹੀ ਲੰਘਿਆ ਗਾ ਤੇ ਕਲਕੱਤਾ ਹੁਣ ਆਪਾਂ ਚੰਗੀ ਤਰ੍ਹਾਂ ਜਿਹੜਾ ਦੇਖਾਂਗੇ ਭਾਈ ਕੀ ਕੁਛ ਆ ਕਲਕੱਤੇ ਦੇ ਵਿੱਚ। ਤੇ ਬਹੁਤ ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ। ਇੱਕ ਆਹ ਬਾਈ ਦਾ ਜਨਮ ਦਿਨ ਆ, ਬਾਈ ਕਹਿੰਦਾ ਮੇਰਾ ਨਾਂ ਲੈ ਦਿਓ ਭਾਈ। ਬਾਈ ਦਾ ਨਾਂ ਹੈਗਾ ਤਰਨਵੀਰ ਤੇ ਜਨਮ ਦਿਨ ਦੀਆਂ ਬਾਈ ਤੁਹਾਨੂੰ ਲੱਖ ਲੱਖ ਵਧਾਈਆਂ ਜੀ। ਤੇ ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਬਹੁਤ ਧੰਨਵਾਦ ਜੀ ਜਿਹੜਾ ਸਮੇਂ ਚੋਂ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋ। ਮਿਲਦੇ ਹਾਂ ਕੱਲ੍ਹ ਨੂੰ ਕਲਕੱਤੇ ਦੀ ਕਿਸੇ ਨਵੀਂ ਗਲੀ, ਨਵਾਂ ਮੁਹੱਲਾ ਤੇ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।